ਪੰਜਾਬੀ ਆ ਗਏ ਓਏ।
ਪੰਜਾਬੀ ਆ ਗਏ ਓਏ।
ਓਏ।
ਏ।
Thank you, thank you so much, sir. Thank
ਸਤਿ ਸ਼੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਤੇ ਨਵੀਂ ਅਪਡੇਟ ਲੈ ਕੇ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਪੰਜਾਬ ਦੇ ਉਹਨਾਂ ਕਲਾਕਾਰਾਂ ਬਾਰੇ ਜਿਨ੍ਹਾਂ ਦੇ ਉੱਪਰ ਮੀਡੀਆ ਦਾ ਕੈਮਰਾ ਪੂਰੀ ਤਰ੍ਹਾਂ ਫੋਕਸ ਹੈ। ਤੇ ਇਸ ਵੀਡੀਓ ਦੇ ਵਿੱਚ ਦੋਸਤੋ, ਅਸੀਂ ਤੁਹਾਨੂੰ ਦਿਖਾਵਾਂਗੇ ਕਿ Babbu Maan ਨੇ ਗਗਨ ਅਨਮੋਲ ਮਾਨ ਦੇ ਵਿਆਹ ਦੀ ਪਾਰਟੀ ਦੇ ਵਿੱਚ ਕੀ ਅਜਿਹਾ ਕਰ ਦਿੱਤਾ ਕਿ ਸਾਰੇ ਹੈਰਾਨ ਹੋ ਗਏ। ਜੀ ਹਾਂ ਦੋਸਤੋ, ਆਪਾਂ ਗੱਲ ਕਰਾਂਗੇ Babbu Maan ਬਾਰੇ ਵੀ ਤੇ ਪਹਿਲਾਂ ਆਪਾਂ ਗੱਲ ਕਰਦੇ ਹਾਂ ਦਿਲਜੀਤ ਦੋਸਾਂਝ ਬਾਰੇ। ਦੋਸਤੋ, ਦਿਲਜੀਤ ਦੋਸਾਂਝ ਅਤੇ Babbu Maan ਬਾਰੇ ਅੱਜ ਅਸੀਂ ਉਹ ਜਾਣਕਾਰੀਆਂ ਸਾਹਮਣੇ ਲੈ ਕੇ ਆਏ ਹਾਂ ਜੋ ਕਿ ਸ਼ਾਇਦ ਤੁਸੀਂ ਪਹਿਲਾਂ ਨਹੀਂ ਜਾਣਦੇ ਹੋਵੋਗੇ। ਸੋ ਵੀਡੀਓ ਰਾਹੀਂ ਸਾਡੇ ਨਾਲ ਅਖੀਰ ਤੱਕ ਜੁੜੇ ਰਹੋ। ਦੋਸਤੋ, ਪਿਛਲੇ ਦਿਨੀ ਦਿਲਜੀਤ ਦੋਸਾਂਝ ਪਹੁੰਚੇ ਸਨ ਜਿਮੀ ਫੈਲਨ ਦੇ ਸ਼ੋਅ ਫਾਲਨ ਟੂਨਾਈਟਸ ਦੇ ਵਿੱਚ, ਜੋ ਕਿ ਇੱਕ ਬਹੁਤ ਹੀ ਫੇਮਸ ਇੰਟਰਨੈਸ਼ਨਲ ਸ਼ੋਅ ਹੈ। ਬਿਨਾਂ ਸਕਿਪ ਕੀਤੇ ਪੂਰੀ ਵੀਡੀਓ ਜ਼ਰੂਰ ਦੇਖੋ ਤੇ ਆਓ ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਇਹ ਵੀਡੀਓ। ਤੇ ਦੋਸਤੋ, ਇਹ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਕੋਈ Punjabi singer ਇਸ ਸ਼ੋਅ ਦੇ ਵਿੱਚ ਪਹੁੰਚਿਆ ਹੈ ਤੇ ਇਸ ਸ਼ੋਅ ਦੇ ਵਿੱਚ ਇਸ ਸ਼ੋਅ ਦੇ ਹੋਸਟ ਜਿਮੀ ਫਾਲਨ ਵੱਲੋਂ ਦਿਲਜੀਤ ਦੋਸਾਂਝ ਦਾ ਨਿੱਘਾ ਸਵਾਗਤ ਕੀਤਾ ਗਿਆ। ਦਿਲਜੀਤ ਦੋਸਾਂਝ ਵੀ ਇਸ ਸ਼ੋਅ ਦੇ ਵਿੱਚ ਪੂਰੀ ਮਸਤੀ ਕਰਦੇ ਹੋਏ ਨਜ਼ਰ ਆਏ ਸਨ ਤੇ ਜਿਮੀ ਫਾਲਨ ਨੂੰ ਉਹ ਪੰਜਾਬੀ ਸਿਖਾਉਂਦੇ ਵੀ ਨਜ਼ਰ ਆਏ। ਤੇ ਆਓ ਨਜ਼ਰ ਮਾਰਦੇ ਆਪਾਂ ਵੀ ਇਸ ਵੀਡੀਓ ਰਾਹੀਂ।
Crushed it. It couldn't have gone better. It was fantastic. It was electric out there. Love it. Everyone was dancing. That was phenomenal. Couldn't have gone better. Thank you so Please come back.
Thanks for having us. Punjabi ਆ ਗਏ ਓਏ।
ਪੰਜਾਬੀ ਆ ਗਏ ਓਏ।
ਓਏ।
ਏ। ਏ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਵਾਓ।
ਜਾਲਾ ਨਾਮ ਦਿਲਾਂ ਉੱਤੇ ਲਿਖਿਆ, ਖਾਸਾ ਜ਼ੋਰ ਲੱਗ ਜੂ ਮਿਟਾਉਣ ਵਾਸਤੇ। ਪੈਸੇ ਪੂਸੇ ਬਾਰੇ ਬਿੱਲੋ ਸੋਚੇ ਦੁਨੀਆ, ਜੱਟ ਪੈਦਾ ਹੋਇਆ ਬਸ ਛਾਉਣ ਵਾਸਤੇ। ਪੈਸੇ ਪੂਸੇ ਬਾਰੇ ਬਿੱਲੋ ਸੋਚੇ ਦੁਨੀਆ, ਜੱਟ ਪੈਦਾ ਹੋਇਆ ਬਸ ਛਾਉਣ ਵਾਸਤੇ। ਲਾ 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 ਲਾ।
ਤੇ ਵੀਡੀਓ ਦੇ ਵਿੱਚ ਅੱਗੇ ਵਧਦੇ ਹੋਏ ਗੱਲ ਕਰਦੇ ਹਾਂ ਦੋਸਤੋ Babbu Maan ਬਾਰੇ। ਤੇ Babbu Maan ਪਹੁੰਚੇ ਸਨ ਗਗਨ ਅਨਮੋਲ ਮਾਨ ਦੇ ਵਿਆਹ ਦੀ ਰਿਸੈਪਸ਼ਨ ਦੀ ਪਾਰਟੀ ਦੇ ਵਿੱਚ। ਦੋਸਤੋ, ਸਟੇਜ ਦੇ ਉੱਤੇ ਗਾ ਰਹੇ ਪੰਜਾਬੀ ਗਾਇਕ bir Singh ਦੇ ਉੱਤੋਂ Babbu Maan ਨੇ ਪੈਸੇ ਵਾਰ ਕੇ ਉਹਨਾਂ ਦੀ ਜੇਬ ਦੇ ਵਿੱਚ ਪਾ ਦਿੱਤੇ ਤੇ ਅੱਗੋਂ bir Singh ਨੇ ਵੀ Babbu Maan ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਕੀਤਾ, ਕਿਉਂਕਿ ਉਹ ਪੰਜਾਬ ਦਾ ਬਹੁਤ ਵੱਡਾ ਨਾਮ Babbu Maan ਉਹਨਾਂ ਦੇ ਮਾਣ ਸਤਿਕਾਰ ਦੇ ਲਈ ਉਹਨਾਂ ਦੇ ਕੋਲ ਚੱਲ ਕੇ ਸਟੇਜ ਤੇ ਪਹੁੰਚਿਆ ਸੀ। ਦੋਸਤੋ, ਪੰਜਾਬ ਦੇ ਲਗਭਗ ਸਾਰੇ ਹੀ ਸਿੰਗਰ Babbu Maan ਸਾਹਿਬ ਦਾ ਬਹੁਤ ਹੀ ਸਤਿਕਾਰ ਕਰਦੇ ਹਨ। ਇਸੇ ਪਾਰਟੀ ਦੇ ਵਿੱਚ ਪਹੁੰਚੀ ਗਾਇਕਾ Nisha baano ਦੇ ਲਈ ਵੀ Babbu Maan ਸਾਹਿਬ ਨੇ ਅਜਿਹਾ ਹੀ ਪਿਆਰ ਤੇ ਸਤਿਕਾਰ ਦਰਸਾਇਆ ਹੈ ਤੇ Nisha baano ਨੇ ਵੀ Babbu Maan ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕੀਤਾ।
ਇੰਜ ਜੇ ਬੁਲਾਊਗੀ ਤਾਂ ਮੈਂ ਨਹੀਂ ਬੋਲਣਾ, ਜੱਟੀ ਵੀ ਅੜਬ ਤੇਰੀ ਮਾਂ ਵਰਗੀ। Thank you, thank you so much, sir. Thank you, thank you so much, sir. ਮੇਰੇ ਲਈ ਬਹੁਤ ਵੱਡੀ ਗੱਲ ਹੈ। ਜੱਟੀ ਵੀ ਅੜਬ ਤੇਰੀ ਮਾਂ ਵਰਗੀ, ਕਿਹਦਾ ਪੱਖ ਲਏਗਾ ਵੇ ਤੂੰ ਢੋਲਣਾ।
ਤੇ ਦੋਸਤੋ, ਕਿਵੇਂ ਦੀ ਲੱਗੀ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਔਰ ਨਾਲ ਹੀ ਨਾਲ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਇਦਾਂ ਦੀ ਹੋਰ ਜਾਣਕਾਰੀ ਮਿਲਦੀ ਰਹੇ। ਧੰਨਵਾਦ।